ਮੇਰਾ ਇੱਕ ਦੋਸਤ ਬੜਾ ਪਰੇਸ਼ਾਨ ਰਹਿੰਦਾ। ਮੈਂ ਕਿਹਾ ਬਹੁਤ ਸਾਲ ਹੋ ਗਏ ਤੈਨੂੰ ਵੇਂਹਦੇ ਨੂੰ, ਵੀ ਤੂੰ ਇੰਨਾ ਪਰੇਸ਼ਾਨ ਕਾਹਤੋਂ ਰਹਿਣਾ? ਉਹ ਕਹਿੰਦਾ ਨਾ ਮੈਂ ਇੱਕ ਕੰਮ ਕਰ ਲਿਆ ਸਮਾਜ ਮਗਰ ਲੱਗ ਕੇ, ਤੇ ਜਿਹਦੇ ਕਰਕੇ ਹੋ ਸਕਦਾ ਮੈਨੂੰ ਸਾਰੀ ਜ਼ਿੰਦਗੀ ਪਛਤਾਉਣਾ ਪਵੇ। ਮੈਂ ਕਿਹਾ ਵੀ ਉਹ ਕੀ ਕਰ ਲਿਆ ਤੂੰ? ਕਹਿੰਦਾ ਮੈਂ ਲੋਕਾਂ ਮਗਰ ਲੱਗ ਕੇ ਵਿਆਹ ਕਰ ਲਿਆ, ਜਿਵੇਂ ਲੋਕ ਆਂਹਦੇ ਸੀ ਮੈਂ ਉਵੇਂ ਵਿਆਹ ਕੀਤਾ, ਮੈਂ ਆਪਦੀ ਜੇਬ ਨਹੀਂ ਵੇਖੀ। ਕਹਿੰਦਾ ਮੈਂ ਮੇਰੇ ਸਹੁਰੇ ਵੀ ਕਹਿੰਦੇ ਸੀ ਵੀ ਆਪਾਂ ਸਿੰਪਲ ਵਿਆਹ ਕਰ ਲਈਏ ਤੇ ਵੀ ਸੌਖੇ ਰਵਾਂਗੇ, ਤੇ ਕਹਿੰਦਾ ਮੈਨੂੰ ਮੇਰੇ ਰਿਸ਼ਤੇਦਾਰ, ਮੇਰੇ ਦੋਸਤ ਕਹਿਣ ਲੱਗੇ ਵੀ ਇੱਕ ਤਾਂ ਵਿਆਹ ਹੋਣਾ ਜ਼ਿੰਦਗੀ ਦੇ ਵਿੱਚ, ਫੁੱਲ ਧੂਮ ਧਾਮ ਨਾਲ ਕਰੋ, ਇੰਜੋਏ ਕਰੋ, ਪਾਰਟੀਆਂ ਕਰੋ, ਹਾਂਜੀ। ਤੇ ਕਹਿੰਦਾ ਮੈਂ ਉਹਨਾਂ ਮਗਰ ਲੱਗ ਕੇ ਕਰਾ ਲਿਆ, ਤੇ ਮੈਂ ਹੁਣ ਤੱਕ ਕਹਿੰਦਾ ਦਸ ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ, ਹਜੇ ਤੱਕ ਮੈਥੋਂ ਉੱਠਿਆ ਨਹੀਂ ਗਿਆ, ਕਿਉਂਕਿ ਮੈਂ ਉਹ ਕਰਜ਼ਾ ਲੈ ਕੇ ਵਿਆਹ ਕੀਤਾ ਸੀ। ਹੁਣ ਮੈਂ ਇਉਂ ਨਹੀਂ ਆਂਹਦਾ ਵੀ ਤੁਸੀਂ ਵਿਆਹ ਨਾ ਕਰੋ, ਧੂਮ ਧਾਮ ਦੇ ਨਾਲ ਕਰੋ, ਪਰ ਆਪਦੀ ਜੇਬ ਵੇਖ ਕੇ ਕੰਮ ਕਰੋ। ਜਿਵੇਂ ਸਿਆਣੇ ਕਹਿੰਦੇ ਆ, ਤੁਹਾਨੂੰ ਲੋਕਾਂ ਨੇ ਕਿਸੇ ਪਾਸੇ ਨਹੀਂ ਛੱਡਣਾ, ਤੁਸੀਂ ਆਪਦੀ ਖਾਤਰ ਜਿਉਣਾ। ਜਿਹੜੇ ਲੋਕਾਂ ਮਗਰ ਲੱਗ ਕੇ ਤੁਸੀਂ ਖਰਚੇ ਕਰਦੇ ਨਾ ਵੱਧ, ਸਾਰਿਆਂ ਵਾਸਤੇ ਨਹੀਂ, ਜਿਹਦੇ ਕੋਲੇ ਚਾਰ ਪੈਸੇ ਹੈਗੇ ਆ ਜੋ ਮਰਜ਼ੀ ਕਰੇ। ਤੇ ਪਰ ਜਿਵੇਂ ਉਹ ਮੁੰਡਾ ਮੇਰਾ ਦੋਸਤ ਆਂਹਦਾ ਵਾ, ਤੇ ਬਈ ਉਹ ਔਖੇ ਵੇਲੇ ਫਿਰ ਤੁਹਾਡਾ ਸਾਥ ਨਹੀਂ ਦੇਣਾ ਕਿਸੇ ਨੇ, ਉਹਨਾਂ ਨੇ ਕਰਜ਼ਾ ਨਹੀਂ ਲਵਾਉਣਾ ਤੁਹਾਡਾ, ਘਰ ਵੀ ਪਾਉਣਾ, ਕੋਠੀ ਵੀ ਪਾਉਣੀ ਆ, ਆਪਦੇ ਹਿਸਾਬ ਨਾਲ ਚੱਲੋ ਯਾਰ। ਤੁਸੀਂ ਇਹ ਨਾ ਸੋਚੋ ਵੀ ਲੋਕ ਕੀ ਕਹਿਣਗੇ ਨਾ। ਹਾਂ, ਲੋਕਾਂ ਦੀ ਪ੍ਰਵਾਹ ਕਰੋ। ਕਦੋਂ ਕਰਨੀ ਲੋਕਾਂ ਦੀ ਪ੍ਰਵਾਹ? ਜਦੋਂ ਅਸੀਂ ਮਾੜਾ ਕੰਮ ਕਰਨਾ ਕੋਈ, ਜਦੋਂ ਅਸੀਂ ਕੋਈ ਨਸ਼ਾ ਕਰਨਾ, ਕੋਈ ਚੋਰੀ ਕਰਨੀ, ਕੋਈ ਠੱਗੀ ਮਾਰਨੀ ਹੈ, ਉਦੋਂ ਲੋਕਾਂ ਦੀ ਪ੍ਰਵਾਹ ਕਰੋ ਯਾਰ, ਲੋਕ ਕੀ ਕਹਿਣਗੇ। ਪਰ ਜੇ ਕੋਈ ਅਸੀਂ ਆਪਦੇ ਹਿਸਾਬ ਦੇ ਨਾਲ ਚੱਲਣਾ, ਕੋਈ ਆਪਦਾ ਕੰਮ ਕਰਨਾ ਵਾ, ਉਦੋਂ ਨਾ ਸੋਚੋ ਵੀ ਲੋਕ ਕੀ ਕਹਿਣਗੇ। ਉਹ ਤੁਸੀਂ ਆਪਦੇ ਹਿਸਾਬ ਨਾਲ ਕੋਈ ਆਪਦੇ ਸ਼ਰਟ ਪਾਉਣੀ, ਕੋਈ ਪੈਂਟ ਪਾਉਣੀ, ਕੋਈ ਬੂਟ ਪਾਉਣੇ ਆ, ਯਾਰ ਲੋਕਾਂ ਨੇ ਥੋੜ੍ਹੀ ਪਾਉਣੇ, ਤੁਹਾਡੇ ਤੁਹਾਡਾ ਸਰੀਰ ਆ, ਤੁਸੀਂ ਆਪਦੇ ਵਾਸਤੇ ਪਾਉਣੇ ਕੱਪੜੇ, ਲੋਕਾਂ ਨੂੰ ਵਿਖਾਉਣ ਵਾਸਤੇ ਨਾ ਪਾਓ ਵੀ ਇਹ ਯਾਰ ਅਗਲਾ ਕੀ ਕਹੂਗਾ, ਯਾਰ ਕਿਵੇਂ ਲੱਗਦੀ ਆ, ਤੂੰ ਦੇਖ ਤੈਨੂੰ ਕਿਵੇਂ ਲੱਗਦੀ ਹੈ ਸ਼ਰਟ ਪਾਈ ਤੇਰੇ, ਹਨਾ। ਇਸ ਕਰਕੇ ਦੁਨੀਆ ਦੀ ਪ੍ਰਵਾਹ ਨਾ ਕਰੋ, ਤੁਹਾਨੂੰ ਜਿਵੇਂ ਠੀਕ ਲੱਗਦਾ, ਤੁਹਾਡੀ ਫੈਮਿਲੀ ਨੂੰ ਜਿਵੇਂ ਠੀਕ ਲੱਗਦਾ ਉਹ ਕਰੋ, ਤੇ ਫਿਰ ਸੌਖੇ ਰਹੋਗੇ। ਦੁਨੀਆ ਨੇ ਤੁਹਾਨੂੰ ਕਿਸੇ ਪਾਸੇ ਨਹੀਂ ਛੱਡਣਾ ਮਿੱਤਰੋ, ਜਿੰਨਾ ਮਰਜ਼ੀ ਚਾਹੇ ਵਿਆਹਾਂ 'ਚ ਖਰਚਾ ਕਰ ਲਿਓ, ਜੋ ਮਰਜ਼ੀ ਕਰ ਲਿਓ, ਲੋਕਾਂ ਨੇ ਕਮੀ ਲੱਭਣੀ ਹੈ। ਇੱਕ ਪਿੰਡ ਦੇ ਸਾਡੇ ਨਾ ਘਟਨਾ ਹੋਈ, ਇੱਕ ਬਜ਼ੁਰਗ ਦੀ ਡੈਥ ਹੋਈ, ਬੜੇ ਗਰੀਬ ਘਰੋਂ। ਉਹ ਬੰਦੇ ਨੇ ਆਪਦੇ ਹਿਸਾਬ ਦੇ ਨਾਲ ਜਿਵੇਂ ਉਹਨੂੰ ਠੀਕ ਲੱਗਦਾ ਸੀ, ਉਹਨੇ ਮਤਲਬ ਮਿੱਠਾ ਵਗੈਰਾ ਜਾਂ ਆਪਦਾ ਵੱਡਾ ਕੀਤਾ ਬਜ਼ੁਰਗ ਨੂੰ, ਉਹਨੇ ਜਲੇਬੀਆਂ ਬਣਾਈਆਂ। ਤੇ ਮੈਂ ਆਪਦੇ ਕੰਨੀਂ ਸੁਣਿਆ, ਬੰਦੇ ਪਤਾ ਕੀ ਕਹਿੰਦੇ ਸੀ? ਕਹਿੰਦੇ ਯਾਰ ਜਲੇਬੀਆਂ ਕਰੜੀਆਂ ਸੀ। ਮੈਂ ਕਿਹਾ ਯਾਰ ਵੀ ਜੇ ਨਾ ਬਣਾਉਂਦਾ ਫੇਰ ਉਹਨੇ ਕਿਹੜਾ ਸੋਚਿਆ ਹੋਊਗਾ ਵੀ ਕਰੜੀਆਂ ਬਣ ਗਈਆਂ, ਕਹਿੰਦਾ ਚਿੱਥੀਆਂ ਨਹੀਂ ਜਾਂਦੀਆਂ ਸੀ। ਸੋ ਯਾਰ ਇਸ ਕਰਕੇ ਤੁਸੀਂ ਲੋਕਾਂ ਵਾਸਤੇ ਨਾ ਕਰੋ ਯਾਰ, ਜੋ ਕਰਨਾ ਆਪ ਕਰੋ, ਆਪਦੇ ਵਾਸਤੇ ਕਰੋ, ਆਪਦੀ ਫੈਮਿਲੀ ਵਾਸਤੇ ਕਰੋ, ਠੀਕ ਆ। ਧੰਨਵਾਦ ਜੀ।